ਪੈਂਦੀ ਰੇਡ, ਆਹ ਦੇਖੋ, ਆਹ
ਗੁਰਵਿੰਦਰ ਕਬੱਡੀ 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 ਕਬੱਡੀ।
ਆ ਪਹਿਲਾ ਸੈਮੀ ਹੈ ਜੀ ਸੱਤਰ ਕਿਲੋ ਭਾਰ ਦਾ, ਜੰਡਾ ਵਾਲਾ ਵਰਸਜ ਧਮਤਾਨ ਸਾਹਿਬ ਦੀ ਟੀਮ ਦਾ। ਇਸ ਤੋਂ ਅੱਗੇ ਸੇਲਬਰਾ ਤੇ ਬਾਪੂ ਘੁੰਮਣ ਸ਼ਾਹ ਕਲੱਬ ਜੀ ਦਾ। ਇਹ ਟੀਮਾਂ ਜੀ ਵੇਟਿੰਗ ਬਾਕਸ ਦੇ ਵਿੱਚ ਆ ਜਾਣ। ਉਹ ਕੁਛ ਨਹੀਂ ਹੋਇਆ, ਆਜੋ ਇੱਧਰ ਆਜੋ, ਕਬੱਡੀ ਨਾਲ ਜੁੜੀਏ ਆਪਾਂ।
ਆਓ ਜੀ ਆਓ।
ਮੈਚ
ਆ ਕਿਹਦਾ ਮੈਚ ਹੈ ਦੀਪੂ? ਧਮਤਾਨ ਸਾਹਿਬ ਤੇ ਜੰਡਾ ਵਾਲਾ।
ਜੰਡਾ ਵਾਲਾ।
ਪਹਿਲਾ ਸੈਮੀ ਮੈਚ ਕਬੱਡੀ ਸੱਤਰ ਕਿਲੋ ਇਹ ਮੈਚ ਖੇਡਿਆ ਜਾਣਾ ਹੈ। ਲਓ ਖੇਡ ਮੈਦਾਨ ਦੇ ਵਿੱਚ ਪਹਿਲੀ ਰੇਡ SEMI ਫਾਈਨਲ ਦੀ ਮੇਰੇ ਵੀਰੇ, ਕਬੱਡੀ ਸੱਤਰ ਕਿਲੋ ਵਰਗ ਦੇ ਪਹਿਲੀ ਰੇਡ SEMI ਫਾਈਨਲ ਦੀ। ਇਹ ਅਸੀਸ ਮੇਰੇ ਵੀਰੋ, ਇਹ ਧਮਤਾਨ ਸਾਹਿਬ ਦੀ ਧਰਤੀ ਦਾ ਅਸੀਸ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ। ਜੌਨਸ ਅਲੀ ਉਚੇਚੇ ਤੌਰ ਤੇ ਕਾਲੇ ਪਲੰਬਰ ਦਾ ਸੁਪੁੱਤਰ ਪੁੱਜਿਆ, ਨਾਲ ਮੋਟਾ ਵੀ ਪੁੱਜਿਆ, ਇਹਨਾਂ ਦਾ ਵੀ ਧੰਨਵਾਦ। ਸਾਡੇ ਭਤੀਜਾ ਸਾਹਿਬ ਪੁੱਜਿਆ, ਸਾਡੇ ਪੁੱਤਰ ਪੁੱਜਿਆ। ਇੱਕ ਪੁੱਤਰ ਕਹਿੰਦੇ ਵੀ ਕੈਨੇਡਾ ਦੇ ਵਿੱਚ ਐਨ ਐਡਮਿੰਟਨ ਸ਼ਹਿਰ ਦੇ ਵਿੱਚ ਹੁਸਨ ਅਲੀ ਬੈਠਾ ਹੈ, ਇੱਕ ਜੌਨਸ ਅਲੀ ਆਇਆ, ਇਹਨਾਂ ਦਾ ਵੀ ਧੰਨਵਾਦ ਹੈ। ਚੱਲ ਵੀ ਅਸੀਸ ਦੀਪੂ ਚੱਕ ਮੈਕ ਤੇ ਕਰ ਗੱਲ ਮੁੰਡਾ ਅਸੀਸ
ਹਜ਼ਾਰ ਰੁਪਏ ਦੀ ਰੇਡ।
ਇੱਕ ਹਜ਼ਾਰ ਦੀ ਕਬੱਡੀ ਪੈ ਗਈ ਹੈ ਜੰਡਾ ਵਾਲੇ ਵਾਲਿਓ। ਲੈ ਵੀ ਹਰਜੀਤ, ਇੱਕ ਹਜ਼ਾਰ ਦੀ ਰੇਡ ਧਮਤਾਨ ਸਾਹਿਬ ਵਾਲੇ ਨੌਜਵਾਨ ਦੀ ਹੈ। ਦੂਜੇ ਪਾਸੇ ਜੰਡਾ ਵਾਲਾ ਪਿੰਡ ਹੈ, ਇਹ ਕਹਿੰਦੇ ਮਾਲਵੇ ਦਾ ਪ੍ਰਸਿੱਧ ਨਗਰ ਜੰਡਾ ਵਾਲਾ ਵਿੰਜੂਕਾ, ਪਰ ਸਾਹਮਣੇ ਧਮਤਾਨ ਸਾਹਿਬ ਵਾਲਾ ਆਉਂਦਾ ਹਵਾ ਨੂੰ ਗੰਢਾ ਦਿੰਦਾ ਤੇ ਇੱਕ ਹਜ਼ਾਰ ਦਾ ਮਾਨ ਸਨਮਾਨ ਆਸ਼ੀਰਵਾਦ ਤਾਇਆ ਜੀ ਤੋਂ ਲੈਂਦਾ ਹੋਇਆ। ਲੈ ਵੀ ਨੌਜਵਾਨਾਂ, ਸਟਿੱਪਣੀ ਆ ਗਿਆ।
ਲਓ ਸਟਿੱਪਣੀ ਮੇਰੇ ਵੀਰੋ, ਜੰਡਾ ਵਾਲਾ ਬਿੰਜੂ ਕਾ ਮੇਰੇ ਵੀਰੋ, ਸ਼ੀਰੇ ਸਰਪੰਚ ਦਾ ਪਿੰਡ ਹੈ ਜੇ ਜੱਸੇ ਦੀਆਂ ਗੱਲਾਂ ਹੋਈਆਂ।
ਹਜ਼ਾਰ ਦੀ
ਇੱਕ ਹਜ਼ਾਰ ਦੀ ਰੇਡ ਮੇਰੇ ਵੀਰੋ, ਇਹਨੂੰ ਸਟਿੱਪਣੀ ਕਹਿੰਦੇ ਆ। ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਆਹ ਦੇਖੋ, ਆਹ ਦੇਖੋ ਬਾਬਾ ਜੀ, ਆਹ ਤਾਂ ਸਟਿੱਪਣੀ ਕਮਾਲ ਹੀ ਕਰ ਗਈ, ਆਹ ਤਾਂ ਸਟਿੱਪਣੀ ਕਮਾਲ ਹੀ ਕਰ ਦਿੱਤਾ। ਇਹ ਆ ਜੰਡਾ ਵਾਲੇ ਬਿੰਜੂ ਦਾ ਨੌਜਵਾਨ, ਇੱਕ ਹਜ਼ਾਰ ਦੀ ਰੇਡ ਮੇਰੇ ਵੀਰੋ। ਅਗਲੀ ਰੇਡ ਦੀਪੂ, ਅਜੇ ਆ ਗਿਆ ਮੁੰਡਾ ਖੇਡ ਮੈਦਾਨ ਦੇ ਵਿੱਚ।
ਆਓ ਅਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਸਤੇ ਅਜੀ ਅਜੇ ਦੀ ਕਬੱਡੀ ਦੇ ਉੱਪਰ ਹਰਜੀਤ, ਹਰਜੀਤ ਜੰਡਾ ਵਾਲੇ ਦਾ ਉਹ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ, ਹੁਣ ਨਾ ਸੁੱਕਾ ਜਾਵੇ ਜਵਾਨਾ। ਉਹ ਬਾਗਾ ਮਲਕਿਆਂ ਦਾ ਲਾ ਗਿਆ ਜੱਫੇ ਗਰਮੀ ਖਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿਦਾ ਗੋਡੀ ਲਾ ਕੇ। ਬੁਲਟ ਆ ਗਿਆ ਨੌਜਵਾਨ ਇਸ ਵੇਲੇ।
ਹਜ਼ਾਰ ਦੀ ਰੇਡ।
ਆਓ ਬੁਲਟ, ਇੱਕ ਇੱਕ ਹਜ਼ਾਰ ਦੀ ਰੇਡ ਬੁਲਟ।
ਹਜ਼ਾਰ ਦੀ, ਮੇਰਾ ਬੰਦਾ ਲੈ ਪੈ ਲੈ ਪੈ ਕਰਦਾ, ਚੜ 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 ਚੜ, ਲੈ ਪੈ ਲੈ ਪੈ ਲੈ ਪੈ, ਭੱਜ ਮੇਰਾ ਬੰਦਾ, ਭੱਜ ਭੱਜ, ਹੋ ਗਿਆ ਟੱਕਰ, ਲੈ ਪੈ ਕਰਦਾ ਟੱਕਰ, ਇੱਧਰ ਹੀ ਤਾਂ ਪਹੁੰਚ ਗਿਆ।
ਵਾਹ ਜੀ ਵਾਹ। ਇੱਕ ਜ਼ਰੂਰੀ ਬੇਨਤੀ ਹੈ, ਜਿਨ੍ਹਾਂ ਵੀਰਾਂ ਦੇ ਮੋਟਰਸਾਈਕਲ ਬਾਹਰ ਖੜੇ ਆ ਨਾ, ਉਹ ਆਪਦਾ ਧਿਆਨ ਮਾਰ ਲੈਣ। ਵੀਰ ਦੱਸ ਕੇ ਗਿਆ ਵੀ ਕਈ
ਦੋ ਹਜ਼ਾਰ ਦਊ ਜੱਫੇ ਦਾ, ਦੋ
ਕਈ ਬੰਦੇ ਮੋਟਰਸਾਈਕਲਾਂ ਦਾ ਤੇਲ ਕੱਢਦੇ ਸੀ ਪਰ ਉਹ ਭੱਜ ਗਏ। ਪਰ ਬੇਨਤੀ ਹੈ ਵੀ ਆਪਣੇ ਸਾਮਾਨ ਦੀ ਆਪ ਜ਼ਿੰਮੇਵਾਰ ਹੈ। ਲਓ ਦੋ ਹਜ਼ਾਰ ਦਾ ਜੱਫਾ, ਪਰ ਪੁਆਇੰਟ ਅਸੀਸ ਧਮਧਾਨ ਸਾਹਿਬ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਰਾਜਦੀਪ ਸਿੰਘ ਜੀ ਔਲਖ ਸਾਹਿਬ ਰਾਮੇਣੇ ਪਿੰਡ ਦੇ ਸਰਪੰਚ ਉਚੇਚੇ ਤੌਰ ਤੇ ਪੁੱਜੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਚੱਲ ਵੀ ਸਟਿੱਪਣੀ ਪਾ ਰੇਡ, ਉਹ ਖੇਡ ਮੈਦਾਨ ਪੰਜ ਸੌ ਦੀ ਰੇਡ ਮੇਰੇ ਵੀਰੋ,
ਪੰਜ ਸੌ ਦੀ ਰੇਡ, ਜੱਫਾ ਹਜ਼ਾਰ ਦਾ ਕਰਤਾ
ਤੇ ਇੱਕ ਹਜ਼ਾਰ ਦਾ ਜੱਫਾ ਹੋਊਗਾ। ਔਰ ਰੇਡ ਪੰਜ ਸੌ ਦੀ ਤੇ ਜੱਫਾ ਹਜ਼ਾਰ ਦਾ, ਹਜ਼ਾਰ ਦਾ, ਹਜ਼ਾਰ ਦਾ। ਇੱਕ ਪਾਸੇ ਸਟਿੱਪਣੀ ਹੈ, ਦੂਸਰੇ ਪਾਸੇ ਹਰਿਆਣੇ ਦਾ ਛੋਰਾ ਸਟਿੱਪਣੀ ਤੇ ਮੇਰੇ ਵੀਰੋ ਹਰਿਆਣੇ ਵਾਲਾ ਨੌਜਵਾਨ। ਪਰ ਇਹ ਨੌਜਵਾਨ ਕਦੇ ਸੱਜੇ, ਕਦੇ ਖੱਬੇ, ਕਦੇ ਲੈਫਟ, ਕਦੇ ਰਾਈਟ, ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ। ਲੈ ਵੀ ਦੀਪੂ, ਅਸੀਸ ਆ ਗਿਆ।
ਅਸੀਸ ਦੀ ਪੰਜ ਸੌ ਦੀ ਕਬੱਡੀ ਹੈ ਮੇਰੇ ਵੀਰੋ। ਪਹਿਲਾ ਸੈਮੀਫਾਈਨਲ ਓਪਨ ਦਾ ਅਲੇਵਾ ਹਰਿਆਣਾ ਤੇ ਧੂੜਕੋਟ ਦੀ ਟੀਮ ਨੂੰ ਬੇਨਤੀ ਹੈ ਜਲਦੀ ਦੇ ਨਾਲ ਵੇਟਿੰਗ ਬਾਕਸ ਦੇ ਵਿੱਚ ਟੀਮ ਆ ਜਾਣਗੀਆਂ। ਆਓ ਆ ਗਿਆ ਪੁਆਇੰਟ ਲੈ ਕੇ ਮੇਰੇ ਵੀਰੋ। ਇਸ ਵੇਲੇ ਕਬੱਡੀ ਬੁਲਟ ਪਾਉਣ ਦੇ ਲਈ ਜੰਡਾ ਵਾਲੀਆ ਤਿਆਰ, ਚਾਰ ਸਟਾਪਰਾਂ ਵਿਚਕਾਰ। ਹੁਣ ਕਹਿੰਦੇ ਭਗਦੜ ਮੱਚ ਜਾਣੀ ਹੈ। ਇਹ ਹਰਿਆਣੇ ਤੋਂ ਆਏ ਹੈ।
ਭੱਲਿਆ ਭੱਲਿਆ ਆ ਜਾ ਭੱਲਿਆ।
ਇਹ ਹਰਿਆਣੇ ਤੋਂ ਆਇਆ ਪਰ ਸਾਡੇ ਪੰਜਾਬ ਦੇ ਜੰਡਾਂ ਵਾਲੇ ਵਿੰਝੂਕਿਆਂ ਦੇ ਜ਼ਿਲ੍ਹੇ ਬਠਿੰਡੇ ਦੇ ਨੌਜਵਾਨ ਇਸ ਵੇਲੇ ਬੁਲਟ ਦੀ ਰੇਡ ਤੇ ਨੌਜਵਾਨ ਧਮਧਾਨ ਸਾਹਿਬ ਵਾਲੇ ਤਿਆਰ ਪਰ ਤਿਆਰ, ਸੱਤਰ ਕਿਲੋ ਭਾਰ ਦਾ ਸੈਮੀ ਫਾਈਨਲ। ਔਰ ਮੈਂ ਬੇਨਤੀ ਕਰਦਾ ਜਗਨੰਦਰਾ, ਪਹਿਲੇ ਮੈਚ ਵਾਲਿਆਂ ਨੂੰ ਸੱਦਾ ਦੇਤਾ ਓਪਨ ਦੇ ਸੈਮੀ ਫਾਈਨਲ। ਧੂੜਕੋਟ ਤੇ ਅਲੇਵੇ ਵਾਲਿਆਂ ਨੂੰ ਆ ਜਾਓ ਬਾਈ। ਸ਼ਾਕਾ ਦਿਆਲਪੁਰਾ ਤੇ ਘੁੰਮਣ ਸ਼ਾਹ ਕਲੱਬ ਜੀਤਾ, ਇਹ ਟੀਮਾਂ ਦਾ ਦੂਜਾ ਸੈਮੀ ਓਪਨ ਦਾ। ਅੱਜ ਕਬੱਡੀ ਪੈ ਗਈ ਹੈ ਗੌਰੀ ਜੀ, ਆਹ ਵੇਖ ਸਾਹਮਣੇ।
ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਕੋਈ ਸ਼ਾਕਾ ਕਹਿੰਦਾ, ਕੋਈ ਅਜੇ ਕਹਿੰਦਾ, ਪਰ ਪੈਂਦੀ ਹੋਈ ਰੇਡ, ਲੱਗਦਾ ਹੋਇਆ ਜੱਫਾ ਖੇਡ ਮੈਦਾਨ ਦੇ ਵਿੱਚ ਫੜਿਆ ਹੋਇਆ ਗੁੱਟ। ਆਓ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ
ਇਹ ਗੁਰਵਿੰਦਰ ਆ, ਗੁਰਵਿੰਦਰ ਆ, ਗੁਰਵਿੰਦਰ ਆ, ਗੁਰਵਿੰਦਰ ਆ, ਗੁਰਵਿੰਦਰ, ਗੁਰਵਿੰਦਰ,
ਆਓ ਗੁਰਵਿੰਦਰ, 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 ਗੁਰਵਿੰਦਰ। ਆਓ ਲੱਗਿਆ ਹੋਇਆ ਜੱਫਾ ਕਿ ਮੋਗੇ ਕੋਲ ਮਾੜੀ ਕੀਤੀ ਸੀ, ਸਾਲੇ ਚੱਕਲੇ ਕੋਲ ਜਾ ਕੇ ਉਧਰ ਦੇ ਨਾ ਇੱਧਰ ਦੇ ਨਾ ਉੱਧਰ ਦੇ।
ਆ ਸਾਲੇ ਬਣੇ ਆ ਚੌਧਰ ਦੇ, ਨਾ ਇੱਧਰ ਦੇ ਨਾ ਉਧਰ ਦੇ, ਸਾਲੇ ਬਣੇ ਆ ਚੌਧਰ ਦੇ। ਗੱਲਾਂ ਵੱਡੀਆਂ ਨੇ। ਲਓ ਦੂਜੇ ਪਾਸੇ ਮੇਰੇ ਵੀਰੋ ਸਟਿੱਪਣੀ ਕਬੱਡੀ ਪਾ ਰਿਹਾ ਤੇ ਚਾਰ ਸਟਾਪਰ ਧਮਧਾਨ ਸਾਹਿਬ ਵਾਲੇ। ਇੱਕ ਹਜ਼ਾਰ ਦਾ ਜੱਫਾ ਆਊਗਾ ਮੇਰੇ ਵੀਰੋ, ਇੱਕ ਹਜ਼ਾਰ ਦਾ ਜੱਫਾ। ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਸਟਿੱਪਣੀ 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 ਸਟਿੱਪਣੀ। ਆ ਉਹ ਮੁੰਡੇ ਦੀ ਰੇਡ ਵਧੀਆ ਲੱਗਦੀ ਤੇ ਇੱਕ ਵਾਰੀ ਤਾੜੀ ਮਾਰੋ ਇਸ ਦੇ ਲਈ। ਇਹ ਐ ਸਟਿੱਪਣੀ ਅਗਲੀ ਕਬੱਡੀ ਤੇ ਬੋਲ ਗੋਰੀ।
ਪੰਜ ਸੌ ਰੇਡ ਤੇ
ਪੰਜ ਸੌ ਦੀ ਰੇਡ ਮੇਰੇ ਵੀਰੋ, ਪੰਜ ਸੌ ਇੱਕ ਹਜ਼ਾਰ ਦਾ ਜੱਫਾ ਜੰਡਾ ਵਾਲਿਓ ਤੇ ਪੰਜ ਸੌ ਦੀ ਰੇਡ।
ਜੱਫਾ ਲਾਤਾ ਹਜ਼ਾਰ ਦੂੰ,
ਇਹ ਅਸੀਸ ਹੈ, ਇਹ ਅਸੀਸ ਹੈ, ਪਰ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ ਤੇ ਦੂਸਰੇ ਪਾਸੇ ਜੰਡਾ ਵਾਲੇ ਪਿੰਜੂਕੇ ਦਾ ਨੌਜਵਾਨ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਧਾਵੀ ਦੇ ਖਾਤੇ, ਪੁਆਇੰਟ ਅਸੀਸ ਧਮਧਾਨ ਸਾਹਿਬ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਦੀਪੂ ਬੁਲਟ ਆ ਗਿਆ ਕਰ ਗੱਲ ਮੁੰਡੇ ਦੀ।
ਹਾਂ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਗੱਲਾਂ ਵੱਡੀਆਂ ਮੇਰੇ ਵੀਰੋ। ਇਹ ਕਬੱਡੀ ਵਾਲਾ ਬੁਲਟ ਹੈ। ਅੱਜ ਬੁਲਟ ਦੋ ਦਿੱਤੇ ਜਾਣੇ ਆ ਬੈਸਟ ਰੇਡਰ ਜਾਫਿਆਂ ਨੂੰ, ਉਹ ਵੀ ਸਮਾਂ ਦੱਸੂਗਾ ਉਹ ਕਿਹੜੇ ਖਿਡਾਰੀ ਹੋਣਗੇ। ਇਹ ਧਮਧਾਨ ਸਾਹਿਬ ਵਾਲਾ ਪੈ ਗਿਆ ਬੁਲਟ ਨੂੰ। ਇਹ ਕਬੱਡੀ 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 ਦੁਕ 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 ਬੱਲੇ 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 ਬੱਲੇ। ਆਓ ਮਾਰ ਦੋ ਤਾੜਾ ਮੇਰੇ ਪੰਜਾਬੀ ਵੀਰੋ। ਆਓ
ਗਿਆਨੀ ਜੀ ਮੈਨੂੰ ਮਿਲੋ ਆ ਕੇ। ਗਿਆਨੀ ਜੀ,
ਸਾਡੇ ਗਿਆਨ ਮੁਨੀ ਜੀ,
ਗਿਆਨ ਮੁਨੀ ਜੀ ਗੋਨਿਆਂ ਨੇ ਤੋਂ ਸੰਤ ਜੀ ਨੇ ਆਪਣੇ ਸਵਾਮੀ ਜੀ ਮਿਲੋ।
ਆ ਗਏ ਜੀ,
ਸੱਤਾ ਜੀ ਦੇ ਤਾਂ ਗੁਰ ਭਾਈ ਨੇ
ਇੱਧਰ ਆ ਗਏ ਜੀ
ਗਿਆਨ ਮੁਨੀ ਜੀ। ਕੀ ਬਾਤ ਹੈ, ਗੋਨਿਆਂ ਵਾਲੇ ਪਿਆਰ ਨਾਲ ਮੁਹੱਬਤ ਦੇ ਨਾਲ ਮਹਾਂਪੁਰਸ਼ਾਂ ਦਾ ਪਿਆਰ, ਪਰ ਇਧਰਲੇ ਪਾਸੇ ਅਸੀਸ ਦੀ ਰੇਡ ਲੱਗੇ ਹੋਇਆ ਜ਼ੋਰ।
ਮੇਰੇ ਭਾਈ ਸੱਤੇ ਦਾ ਤਾਂ ਗੁਰ ਭਾਈ ਆ।
ਦੂਜਾ ਸੈਮੀ ਸੱਤਰ ਕਿਲੋ ਭਾਰ ਦਾ, ਜਲਦੀ ਦੇ ਨਾਲ ਟੀਮਾਂ ਆਪਣੀ ਤਿਆਰੀ ਕਰ ਲੈਣ। ਬਾਪੂ ਘੁੰਮਣ ਸ਼ਾਹ ਕਲੱਬ ਜੀਦਾ ਤੇ ਸੇਲਬਰਾ, ਇਹ ਟੀਮਾਂ ਨੂੰ ਬੇਨਤੀ ਹੈ ਜਲਦੀ ਦੇ ਨਾਲ ਆਪਣੀ ਤਿਆਰੀ ਕਰ ਲੈਣ। ਲੈ ਵੀ ਗੌਰੀ, ਸਟਿੱਪਣੀ ਆ ਗਿਆ।
ਲਓ ਸਟਿੱਪਣੀ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਨੂੰ ਵਾਧਾ ਹੋਇਆ ਨੌਜਵਾਨ ਮੇਰੇ ਵੀਰੋ। ਉਧਰ ਹਰਚਰਨ ਸਿੰਘ ਜੀ ਫੌਜੀ ਸਾਹਿਬ ਪਿੰਡ ਦਬੜੀ ਖਾਨੇ ਤੋਂ ਉਚੇਚੇ ਤੌਰ ਤੇ ਭਰਮੀ ਹਾਜ਼ਰੀ, ਨਾਲ ਬਲਜਿੰਦਰ ਸਿੰਘ ਜਿੰਦ ਹੋਣੀ ਤੇ ਨਾਲ ਸਾਡੇ ਸੁਖਚੈਨ ਸਿੰਘ ਜੀ ਢਿੱਲੋਂ ਸਾਹਿਬ, ਨਾਲ ਨਾਲ ਕਿਤੇ ਗੱਗੂ ਢਿੱਲੋਂ ਹੋਣੀ ਪੁੱਜੀ ਆ। ਆ ਧੰਨਵਾਦ। ਲੈ ਦੇਖ ਹਰਚਰਨ ਫੌਜੀ, ਆ ਪੈਂਦੇ ਨੇ ਪਟਾਕੇ ਤੇ ਖੈਂਦੇ ਨੇ ਖੈਂਦੇ ਨੇ ਕਾਕੇ।
ਆਹ ਸਟਿੱਪਣੀ ਦਾ ਮੈਨੂੰ ਲੱਗਦਾ ਨਟ ਢਿੱਲਾ ਸੀ।
ਪੰਜ ਸੌ ਦੇਤਾ ਜਾਫੀ ਨੂੰ,
ਪੰਜ ਸੌ ਜਾਫੀ ਨੂੰ ਸਟਿੱਪਣੀ ਦਾ ਨਟ ਕੱਸਦਾ ਹੈ। ਆਓ ਵੇਖਦੇ ਵੀ ਕਬੱਡੀ ਪਾਉਣ ਦੇ ਲਈ ਇਹ ਨੌਜਵਾਨ ਫੇਰ ਤਿਆਰ ਅਜੇ ਆ ਗਿਆ। ਲੈ ਵੀ ਗੋਰੀ, ਤਿੰਨ ਸਟਾਪਰ ਹੈ।
ਆਓ ਤਿੰਨ ਤਿੰਨਾਂ ਦੇ ਉੱਪਰ ਬੋਲਿਆ ਹੋਇਆ ਧਾਵਾ ਹੈ। ਖਾਨ ਜਲਾਲ, ਰਾਜਵੀਰ ਸਾਹੋਕੇ ਤੇ ਭੈਣੀ ਵਾਲਾ ਗੁਰਮੀਤ ਦਾ ਧੰਨਵਾਦ ਹੈ। ਸੁਖਰਾਜ ਰੋਡੇ ਤੇ ਲਲਤੋ ਵਾਲਾ ਬਿੱਲਾ ਉਚੇਚੇ ਤੌਰ ਤੇ ਪੁੱਜਿਆ, ਇਹਨਾਂ ਦਾ ਵੀ ਧੰਨਵਾਦ ਹੈ। ਲੈ ਦੇਖ ਖਾਨ
ਹਰਜੀਤ, ਹਰਜੀਤ ਹਰਜੀਤ, ਹਰਜੀਤ ਜੀਤਾ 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 ਹਰਜੀਤਾ।
ਪਾਸੇ
ਉਧਰ ਜੱਫਾ ਤੇ ਇਧਰ ਜੱਫਾ, ਜੱਫੇ ਤੇ ਜੱਫਾ,
ਠਾ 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 ਜੱਫਾ।
ਓਏ ਆ ਜਾ ਭੱਜ ਕੇ ਨੌਜਵਾਨਾਂ, ਚੱਕ ਫਿਰ ਨੌਜਵਾਨਾਂ। ਹਰਜੀਤੇ ਨੇ ਦਿੱਤਾ ਲਾ ਜੱਫਾ ਤੇ ਬਾਪੂ ਜੀ ਨੇ ਦਿੱਤਾ ਫੜਾ ਗੱਫਾ।
ਕੋਲੇ ਆ ਜਾ ਕਰੋ।
ਚੱਲ ਕਬੱਡੀ ਪਾ ਨੌਜਵਾਨਾਂ। ਬੁਲਟ ਬੁਲਟ ਦੀ ਰੇਡ ਜੰਡਾ ਵਾਲੇ ਪਿੰਡ ਦਾ ਇਹ ਨੌਜਵਾਨ ਬਾਪੂ ਘੁੰਮਣ ਸ਼ਾਹ ਕਲੱਬ ਜੀਤਾ। ਤੇ ਅਗਲਾ ਜਿਹੜਾ ਮੈਚ ਹੋਣਾ ਦੀ ਟੀਮ ਸੇਲਬਰਾ, ਦੋਨੇ ਟੀਮਾਂ ਸੱਤਰ ਦੇ ਸੈਮੀ ਦੀਆਂ ਆਪਣੇ ਆਪ ਨੂੰ ਤਿਆਰ ਕਰ ਲੈਣ। ਬੁਲਟ ਆ ਗਿਆ।
ਆਓ ਬੁਲਟ ਮੇਰੇ ਵੀਰੋ, ਅੱਜ ਕਬੱਡੀ ਓਪਨ ਤਿੰਨ ਪਲੇਅਰ ਬਾਹਰੋਂ ਦੇ ਵਿੱਚ ਆਉਣ ਵਾਲੇ ਬੈਸਟ ਰੇਡ ਦੇ ਬੈਸਟ ਜਾਫੀ ਨੂੰ ਬੁਲਟ ਦਿੱਤੇ ਜਾਣੇ ਐ। ਪਰ ਆਹ ਨੌਜਵਾਨ ਕਹਿੰਦੇ ਵੀ ਲੈ ਵੀ ਭਲਵਾਨ ਆ ਤੇਰੇ ਪਿੰਡ ਦਾ ਹੈ, ਆ ਜੰਡਾ ਵਾਲੇ ਬਿੰਜੂ ਕਹਿੰਦਾ ਬੁਲਟ ਹੈ। ਇਹ ਪੁਆਇੰਟ ਧਾਬੀ ਦੇ ਖਾਤੇ, ਪੁਆਇੰਟ ਬੁਲਟ ਦੇ ਖਾਤੇ ਜੁੜਦਾ ਹੋਇਆ। ਅਗਲੀ ਰੇਡ ਅਸੀਸ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅਸੀਸ ਦਾ ਆਇਆ ਖੇਡ ਮੈਦਾਨ ਦੇ ਵਿੱਚ ਪੰਜ ਸੌ ਦੀ ਰੇਡ ਤੇ ਹਜ਼ਾਰ ਦਾ ਜੱਫਾ। ਬਾਪੂ ਜੀ ਗੱਲ ਸੱਚੀ ਹੈ ਨਾ? ਆਹ ਗੱਲ ਸੱਚੀ, ਗੱਲ ਸੱਚੀ ਸੱਚਿਆਂ ਦੀ। ਦੱਬ ਕੇ ਪਾਈਏ, ਹਰ ਰੱਜ ਕੇ ਖਾਈਏ, ਥੋੜਾ ਖਾ ਪੀ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਬੇਸ਼ੁਕਰੇ ਨਾ ਹੋਈਏ, ਹੱਕ ਕਿਸੇ ਦੀ ਯਾਰ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ।
ਆਹ ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਉਧਰ ਫਕੀਰ ਲੋਕ ਵੀ ਆਏ ਆ, ਸਾਧੂ ਮਹਾਤਮਾ ਲੋਕ ਵੀ ਆਏ ਆ, ਉਹਨਾਂ ਦਾ ਵੀ ਦਿਲੋਂ ਸਤਿਕਾਰ।
ਧਿਆਨ ਨਾਲ ਠਹਿਰਾ ਨਾ ਚੱਲਿਆ ਕਰੋ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਸਟਿੱਪਣੀ ਪਾਉਣ ਦੇ ਲਈ ਵਧਿਆ ਕਬੱਡੀ ਗੋਰੀ। ਤਿੰਨ ਤੇ ਚਾਰ ਧਮਧਾਨ ਸਾਹਿਬ ਵਾਲੇ ਇੱਕ ਪਾਸੇ। ਕੌਣ ਜੱਫਾ ਲਾਊ, ਕੌਣ ਜੱਫਾ ਲਾਊ, ਕੌਣ ਜੱਫਾ ਲਾਊ? ਜਿਹੜਾ ਜੱਫਾ ਲਾਊ ਆਸ਼ੀਰਵਾਦ ਪਾਊ। ਪਰ ਸਟਿੱਪਣੀ ਕਹਿੰਦਾ ਆਹ ਤਾਂ ਨੰਬਰ ਮੈਂ ਲੈ ਕੇ ਜਾਊਂ, ਆਹ ਨੰਬਰ ਤੇ ਮੈਂ ਲੈ ਕੇ ਜਾਊਂ। ਲੈ ਵੀ ਗੋਰੀ ਆ
ਫਿਰ ਰੇਡ ਤੇ ਮੈਂ ਆਪਣੇ ਬਾਬਾ ਜੀ ਸੱਤਾ ਬਾਬਾ ਰੇਡ ਤੇ ਲਾਤਾ। ਸੱਤਾ ਬਾਬਾ ਕਰੀ ਹੱਥ ਫੋਨ ਲਾਤਾ ਰੇਡ ਤੇ ਸੱਤੇ ਬਾਬੇ ਨੇ ਫੋਨ ਤੇ ਫੋਨ ਲੱਗ ਗਿਆ।
ਫੋਨ ਆ ਰੇਡ ਤੇ ਫੋਨ ਹੈ, ਆ ਰੇਡ ਤੇ ਫੋਨ ਹੈ, ਓਏ ਆ ਰੇਡ ਤੇ ਫੋਨ ਹੈ। ਇਹ ਮਹਾਂਪੁਰਸ਼ਾਂ ਵੱਲੋਂ ਹੈ, ਇਹ ਸੰਤਾਂ ਵੱਲੋਂ ਹੈ। ਪਰ ਚੱਕ ਅਸੀਸ ਆ
ਮੋਬਾਈਲ ਆ ਬਈ ਨੌਜਵਾਨ,
ਆ ਵੀ ਨੌਜਵਾਨ ਉਧਰਲੇ ਪਾਸੇ ਮਹਾਂਪੁਰਸ਼ਾਂ ਵੱਲੋਂ ਕਿ ਸਾਧੂ ਹੁੰਦੇ ਜੱਗ ਦੇ ਬਗਾਨੇ ਬਣ ਕੇ,
ਹੁੰਦੇ ਹੀਰਿਆਂ ਤੋਂ ਰਹਿੰਦੇ ਮਹਿੰਗੇ ਆਨੇ ਬਣ ਕੇ।
ਲੈ ਵੀ ਅਸੀਸ ਤੇਰੇ ਲਈ ਫੋਨ
ਮੋਬਾਈਲ।
ਆ ਆ ਸਾਧੂਆਂ ਦੀ ਕਮਾਈ ਮੇਰੇ ਵੀਰੋ, ਆ ਸਾਧੂਆਂ ਦਾ ਪਿਆਰ।
ਇਹ ਬਨਾਨਾ ਵਾਲੇ, ਐਪਲ ਵਾਲੇ ਦੀ ਬਨਾਨਾ ਵਾਲੇ ਇਹ।
ਕੀ ਬਾਤ ਹੈ। ਫੋਨ ਐਪਲ ਵਾਲਾ ਨਹੀਂ ਬਾਪੂ ਜੀ ਕਹਿੰਦੇ ਫੋਨ ਬਨਾਨਾ ਵਾਲੇ ਆ, ਯਾਨੀ ਕਿ ਉਹ ਬੜੀ ਬਹੁਤ ਵਧੀਆ ਕੰਪਨੀ ਦੇ ਸਕਰੀਨ ਟੱਚ।
ਗਿਆਰਾਂ ਗਿਆਰਾਂ ਹੋਈ ਹੈ ਤਾਂ ਉਹੀ ਗਿਆਰਾਂ
ਗਿਆਰਾਂ, ਕੀ ਬਾਤ ਹੈ। ਲੈ ਵੀ ਅਸੀਸ ਨਾਮ ਅਸੀਸ ਹੈ ਤੇ ਮਹਾਂਪੁਰਸ਼ਾਂ ਦੀਆਂ ਅਸੀਸਾਂ ਵੀ ਤੇਰੇ ਨਾਲ ਹੈ। ਇਧਰਲੇ ਪਾਸੇ ਬੁਲਟ ਬੁਲਟ
ਦੇਖੇ ਵੀ ਨਹੀਂ ਕੋਈ ਦੁਕਾਨਦਾਰ ਫੜਾ ਗਿਆ ਸੀ ਪੰਜ ਛੇ, ਆਂਦਾ ਬਾਬਿਆਂ ਨੂੰ ਰੇਡ ਤੇ ਲਾ ਦੀ ਸੰਤਾਂ ਨੂੰ। ਮੈਂ ਆਖਿਆ ਸੰਤਾਂ ਨੂੰ ਨਹੀਂ ਰੇਡ ਤੇ ਲਾਉਣਾ, ਫਿਰ ਉਹ ਫੋਨ ਲਾਇਆ ਹਾਰ ਕੇ।
ਕੀ ਬਾਤ ਹੈ, ਇਹ ਤਾਂ ਗੱਲ ਮਹਾਂਪੁਰਸ਼ ਮਹਾਂਪੁਰਸ਼ਾਂ ਦੀ ਜਾਣਦੇ ਐ, ਬਹੁਤ ਵੱਡੀ ਗੱਲ ਹੈ।
ਅਜੇ।
ਲੋ ਅਜੇ ਦੀ ਰੇਡ ਮੇਰੇ ਵੀਰੋ, ਅਜੇ ਦਾ ਬੋਲਿਆ ਹੋਇਆ ਧਾਵਾ ਹੈ। ਲੋ ਖੇਡ ਮੈਦਾਨ ਦੇ ਵਿੱਚ ਹਰਵਿੰਦਰ ਸਿੰਘ ਜੀ ਸ਼ਰਮਾ ਜੈਤੋ ਵਾਲੇ ਪੱਤਰਕਾਰ ਉਚੇਚੇ ਤੌਰ ਤੇ ਪੁੱਜੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਲੈ ਦੇਖ ਸ਼ਰਮਾ, ਪੈ ਗਿਆ ਪਟਾਕਾ, ਪੈ ਗਏ ਕਾਕੇ। ਇੱਕ ਪਾਸੇ ਗੁਰਵਿੰਦਰ ਤੇ ਦੂਸਰੇ ਪਾਸੇ ਅਜੇ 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 ਲੱਗਿਆ
ਗੁਰਵਿੰਦਰ, ਕਬੱਡੀ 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 ਕਬੱਡੀ। ਓਏ ਆਇਆ ਨੀ ਯਾਰਾ, ਇਹ ਗੁਰਵਿੰਦਰ ਨੇ ਜੱਫਾ ਲਾਇਆ ਹੈ, ਇਹ ਝੰਡਾ ਵਾਲੀ
ਫੋਨ ਹੈਗਾ ਦਸ ਦਸ ਹਜ਼ਾਰ ਰੁਪਏ ਵਾਲੇ।
ਕੀ ਬਾਤ ਬਾਤ ਹੈ।
ਹੈ ਜੀ ਮਹਾਰਾਜ। ਆ ਜੱਫਾ ਲਾ ਗਿਆ ਜੀ ਇੱਕ ਗੁਰਵਿੰਦਰ ਦਾ, ਔਰ ਉਧਰਲੇ ਪਾਸੇ ਨੌਜਵਾਨ ਕਹਿੰਦੇ ਅਗਲੀ ਤਿਆਰੀ ਦੇ ਵਿੱਚ।
ਹਿਸਾਬ ਕਰ ਲੈਣ ਦੋ ਜਣੇ ਅੱਗੇ, ਇੱਕ ਦਾ ਜੱਫਾ ਲਾਇਆ ਆ। ਲੈ ਲਓ ਬਾਈ, ਕਿਹਨੇ ਲਾਇਆ?
ਕੀ ਬਾਤ ਹੈ।
ਆ ਗੁਰਵਿੰਦਰ ਮ- ਆਸ਼ੀਰਵਾਦ ਲੈ ਵੀ ਨੌਜਵਾਨ, ਆਸ ਟਿੱਪਣੀ ਪਾ ਕਬੱਡੀ ਨੌਜਵਾਨ, ਗੋਰੀ ਕਰ ਗੱਲ।
ਲਓ ਟਿੱਪਣੀ ਮੇਰੇ ਵੀਰੋ, ਫਿਰ ਕਬੱਡੀ ਪਾਉਣ ਦੇ ਲਈ।
ਕੀ ਗੱਲ ਹੈ ਪੁੱਤਰੋ, ਗੱਲ ਕੀ ਹੈ, ਕੀ ਗੱਲ ਕੀ ਹੈ ਰੇੜਬਾ?
ਚੱਲ ਵੀ ਨੌਜਵਾਨ, ਲਓ ਟਿੱਪਣੀ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਧੰਨਤਾਨ ਸਾਹਿਬ ਦੇ ਚਾਰ ਤੇ ਚਾਰੇ ਹੀ ਪੂਰੇ ਤਿਆਰ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਲੈ ਵੀ ਸ਼ੀਰਿਆ ਕਹਿ ਪਲੇਅਰਾਂ ਨੂੰ ਪੰਜ ਸੌ ਦਾ ਜੱਫਾ।
ਪੰਜ ਸੌ ਦਾ ਜੱਫਾ,
ਪਲੇਅਰਾਂ ਨੂੰ ਕਹਿ ਸ਼ੀਰਿਆ ਥੋੜਾ ਥੋੜਾ ਪਿੱਛੇ ਹਟ ਜਾਣ, ਢੇਰੀਆਂ ਖੁੱਲੀਆਂ ਕਰ ਦੇਣ, ਢੇਰੀਆਂ ਤੋਂ ਸਾਈਡ ਤੇ ਹੋ ਜਾਣ। ਲਓ ਖੇਡ ਮੈਦਾਨ ਦੇ ਵਿੱਚ ਪੰਜ ਸੌ ਦਾ ਜੱਫਾ ਇੱਕ ਪਾਸੇ ਕਹਿੰਦੇ ਵੀ ਇਹ ਮੇਰੇ ਵੀਰੋ ਇਸ ਟਿੱਪਣੀ ਹੈ। ਲੈ ਵੀ ਇਸ ਟਿੱਪਣੀ ਬਾਪੂ ਜੀ ਕੋਲ ਫੜ ਆਸ਼ੀਰਵਾਦ ਨਾ ਜਾਣਾ, ਫੜ ਆਸ਼ੀਰਵਾਦ ਬਾਪੂ ਜੀ ਕੋਲੋਂ, ਫਕਰਾਂ ਵੱਲੋਂ ਇਸ ਨੌਜਵਾਨ ਦੇ ਲਈ ਵੱਡਾ ਪਿਆਰ ਅਸੀਸ ਆ ਗਿਆ। ਆਹ ਨੌਜਵਾਨ ਨੇ ਪਹਿਲੋਂ ਕਹਿੰਦੇ ਵੀ ਮੋਬਾਈਲ ਜਿੱਤਿਆ, ਮਹਾਂਪੁਰਸ਼ਾਂ ਵੱਲੋਂ ਵੱਡੇ ਮਾਣ ਸਨਮਾਨ ਦਿੱਤੇ ਗਏ ਹੈ। ਇਹ ਅਸੀਸ ਹੈ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅਸੀਸ ਦਾ ਬੋਲਿਆ ਹੋਇਆ ਧਾਵਾ। ਖੇਡ ਮੈਦਾਨ ਦੇ ਵਿੱਚ ਕਿਹੜਾ ਨੌਜਵਾਨ, ਕਿਹੜਾ ਨੌਜਵਾਨ, ਕਿਹੜਾ ਨੌਜਵਾਨ, ਕਿਹੜਾ ਨੌਜਵਾਨ ਜੱਫਾ।
ਹਰਜੀਤ ਇਹ ਹਰਜੀਤ ਹੈ ਜਿਹੜਾ ਕੋਸ਼ਿਸ਼ ਕਰਦਾ ਮੇਰੇ ਵੀਰੋ। ਚੱਲ ਵੀ ਨੌਜਵਾਨਾਂ, ਅਗਲੀ ਕਬੱਡੀ ਪਾ। ਬੁਲਟ ਆ ਗਿਆ।
ਬੁਲਟ ਦੀ ਹਜ਼ਾਰ ਰੁਪਏ ਦੀ ਰੇਡ ਆ।
ਇੱਕ ਹਜ਼ਾਰ ਦੀ ਕਬੱਡੀ ਆ ਧਮਧਾਨ ਸਾਹਿਬ ਵਾਲੇ ਆਈ ਦੀ ਨੌਜਵਾਨ ਦੀ।
ਇੱਕ ਕਿੱਕ ਨਾਲ ਨੌ ਸੌ ਦਾ ਤੇਲ ਪੀ ਜਾਂਦਾ ਹੈ।
ਠੀਕ ਹੈ ਜੀ। ਬੁਲਟ ਚੱਲਿਆ ਪਾਲੇ ਤੋਂ, ਦੁੱਗ ਦੁੱਗ ਕਰਦਾ ਹੈ। ਧਮਧਾਨ ਸਾਹਿਬ ਵਾਲੇ ਵੇਖੋ ਕਿੱਥੋਂ ਰੋਕਦੇ ਆ, ਕਿਹੜਾ ਮੂਰੇ ਹੋਊ ਇਹ। ਬੱਲੇ ਬੱਲੇ ਬੱਲੇ, ਇੱਕ ਹਜ਼ਾਰ ਦੀ ਕਬੱਡੀ, ਇੱਕ ਹਜ਼ਾਰ ਦੀ ਕਬੱਡੀ। ਦੁੱਗ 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 ਦੁੱਗ।
ਵਾਹ, ਬੁਲਟ ਦਾ ਵੱਡਾ ਵੀਰ ਹੈ ਸੁੱਖਾ।
ਥੋੜੀ ਜੀ ਆਵਾਜ਼ ਯਾਰ ਓਵਰ ਨਹੀਂ ਲੱਗਦੀ ਆ, ਅੰਦਰ ਅੰਦਰ ਜੇ ਫਿੱਟ ਰਵੇ, ਬਾਹਰ ਕਿਹਨੂੰ ਸੁਣਾਉਣਾ ਮੰਨ ਲਾ ਜਾ।
ਓਕੇ, ਕਹਿ ਦੇਣਾ ਜੀ, ਠੀਕ ਹੈ ਜੀ।
ਇੱਕ ਬਾਹਰ ਲੈ ਯਾਰ, ਸੁੱਤੇ ਜੇ ਪਏ ਹੋ, ਮੈਨੂੰ ਸੁਣ ਜਾ ਨਹੀਂ ਰਿਹਾ ਯਾਰ, ਲੜਕਣਾ ਨਹੀਂ ਵੱਜਦਾ।
ਵਾਹ, ਸਾਊਂਡ ਵਾਲਾ ਵੀਰ ਕਿੱਥੇ ਹੈ? ਸਾਊਂਡ ਵਾਲਾ ਅੰਦਰਲੀ ਕੱਲੀ ਬਾਤ ਚੱਲਣ ਦੇ, ਬਾਹਰ
ਬਾਟਾ ਬਾਟਾ ਤੇਰੀ ਮਾਂ ਕੇ ਲਾਲੇ।
ਸਾਡੇ ਕੋਲ ਇੱਕ ਸੌ ਰੁਪਿਆ ਪੁੱਜਿਆ ਬੁਲਟ ਦੇ ਭਰਾ ਨੇ ਸੁੱਖਾ ਬਾਈ ਜੰਡਾ ਵਾਲੇ ਤੋਂ।
ਬਿੱਲੀ ਆ ਜਾ ਯਾਰ ਭਰਾਵਾ।
ਉਹ ਬੈਠੇ ਹੋ ਦਰਸ਼ਕ ਵੀਰੋ, ਉਹ ਆਵਾਜ਼ ਨਹੀਂ ਆਉਂਦੀ। ਜਿਹੜੇ ਜਿਹੜੇ ਕਹਿੰਦੇ ਆ ਵੀ ਨਜ਼ਾਰਾ ਆਉਂਦਾ, ਇੱਕ ਵਾਰੀ ਸਿਰਾ ਸਿਰਾ ਓਏ ਨੌਜਵਾਨਾ। ਆ ਗਿਆ ਸਟਿੱਪਣੀ, ਸਟਿੱਪਣੀ ਕਬੱਡੀ ਪਾਉਣ ਦੇ ਲਈ ਪਾਉਂਦਾ ਹੈ।
ਪੰਜ ਸੌ ਪੰਜ ਸੌ
ਪੰਜ ਸੌ ਦੀ ਕਬੱਡੀ, ਪੰਜ ਸੌ ਦੀ ਰੇਡ। ਧਮਧਾਨ ਸਾਹਿਬ ਵਾਲਿਓ, ਹੋ ਜੋ ਤਕੜੇ, ਹੋ ਜੋ ਤਕੜੇ। ਇਹ ਪੰਜ ਸੌ, ਪੰਜ ਸੌ ਭੱਜੂਗਾ, ਭੱਜੂਗਾ। ਇਹ ਬੱਲੇ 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 ਬੱਲੇ, ਸਿਰਾ। ਆਓ ਲੈ ਆ ਪੰਜ ਸੌ ਮੈਨੂੰ ਲੱਗਦਾ ਬਈ ਕਿੱਧਰ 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 ਸਟਿੱਪਣੀ
ਗਿਆ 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 ਗਿਆ। ਜੰਡਾਂ ਵਾਲੇ ਗਿਆ, ਜੰਡਾਂ ਵਾਲੇ ਪੰਜ ਸੌ, ਜੰਡਾਂ ਵਾਲੇ ਆ, ਜੰਡਾਂ ਵਾਲੇ ਗਿਆ ਪੰਜ ਸੌ। ਆਲਾ ਪੁੱਤ, ਇੱਧਰ ਵੀ ਧਿਆਨ ਦੇ ਫਿਰ।
ਧਮਧਾਨ ਸਾਹਿਬ ਗਿਆ। ਚੱਲ ਵੀ ਜਵਾਨਾ।
ਫੇਰ ਪੰਜ ਸੌ ਦੀ ਰੇਡ,
ਪੰਜ ਸੌ ਦੀ ਰੇਡ। ਅਜੇ ਆ ਗਿਆ ਬਾਪੂ ਜੀ, ਇਹ ਧਮਧਾਨ ਸਾਹਿਬ ਦੀ ਧਰਤੀ ਦਾ ਅਜੇ ਹੈ ਤੇ ਜੰਡਾ ਵਾਲੇ ਪਿੰਡ ਦੇ ਤਿੰਨ ਜਾਫੀ ਹਰਜੀਤ ਹੋਣੀ ਪੂਰੇ ਤਿਆਰ ਪਰ ਤਿਆਰ ਹੈ ਮੇਰੇ ਵੀਰੋ। ਲੋ ਧਮਧਾਨ ਸਾਹਿਬ ਵਾਲੇ ਅਜੇ ਦਾ ਬੋਲਿਆ ਹੋਇਆ ਧਾਵਾ, ਤਿੰਨ ਪੂਰੇ ਤਿਆਰ ਨੇ। ਅੱਜ ਕਿਹੜੀ ਟੀਮ ਆਹ ਮੈਚ ਜਿੱਤ ਕੇ ਫਾਈਨਲ ਦੇ ਵਿੱਚ ਪ੍ਰਵੇਸ਼ ਹੋਵੇਗੀ, ਇਸ ਸਮੇਂ ਦੀ ਗੱਲ। ਲੋ ਹਰਜੀਤ ਤੇ ਅਜੇ ਮੇਰੇ ਵੀਰੋ, ਇਹ ਅਜੇ ਤੇ ਹਰਜੀਤ। ਆਏ ਹਾਏ
ਹਰਜੀਤ, ਹਰਜੀਤ
ਆਏ ਹਾਏ
ਆ ਓਏ ਆਇਆ ਨਜ਼ਾਰਾ ਹਰਜੀਤ ਦੇ ਜੱਫੇ ਦਾ। ਕਿਆ ਬਾਤ ਹੈ, ਜਿਉਂਦੇ ਰਹੋ, ਕੋਈ ਗੱਲ ਨਹੀਂ, ਇਹ ਭਰਾਵਾਂ ਵਾਲਾ ਪਿਆਰ ਹੈ। ਪਰ ਅੱਜ ਕਬੱਡੀ ਦੇ ਵਿੱਚ ਟਾਂਗ ਖੜਕਦੀ ਹੈ।
ਰੈਫਰੀ ਦੀ ਗੱਲ ਵੀ ਸੁਣ ਲਿਆ ਕਰੋ।
ਬੁਲਟ, ਬੁਲਟ ਆ ਗਿਆ ਗੁਰੀ, ਬੁਲਟ।
ਵਾਹ ਜੀ ਵਾਹ। ਲਓ ਬੁਲਟ ਆ, ਬੁਲਟ ਮੇਰੇ ਵੀਰਿਓ ਖੇਡ ਮੈਦਾਨ ਦੇ ਵਿੱਚ ਪਹਿਲੋਂ ਰੇਡ ਪਾ ਕੇ ਆ ਤੇ ਇਹਦੇ ਵੱਡੇ ਭਰਾ ਨੇ ਸੁੱਖਾ ਬਈ ਜੰਡਾ ਵਾਲੇ ਤੋਂ ਪੁੱਜਿਆ, ਆਪਦੇ ਛੋਟੇ ਭਰਾ ਦੀ ਖੇਡ ਤੋਂ ਖੁਸ਼ ਹੋ ਕੇ ਵੱਡੇ ਮਾਣ ਕਰਕੇ ਗਿਆ। ਇਹ ਵੱਡੇ ਮਾਣ ਵਾਲੀ ਗੱਲ ਹੁੰਦੀ ਹੈ।
ਪੰਜ ਸੌ ਦੀ ਰੇਡ, ਹਜ਼ਾਰ ਦਾ ਜੱਫਾ,
ਹਜ਼ਾਰ ਦਾ ਜੱਫਾ ਤੇ ਪੰਜ ਸੌ
ਅਗਲੀ ਵਾਰ ਮੈਨੂੰ ਮੇਰੇ ਤਾਏ ਦਾ ਗੱਫਾ।
ਵਾਹ ਵਾਹ ਵਾਹ। ਖੇਡ ਮੈਦਾਨ ਦੇ ਵਿੱਚ ਪੈਂਦੀ ਰੇਡ। ਲੋ ਅਸੀਸ ਤੇ ਹਰਜੀਤ, ਹਰਜੀਤ ਤੇ ਅਸੀਸ, ਅਸੀਸ ਤੇ ਹਰਜੀਤ, ਹਰਜੀਤ ਤੇ ਅਸੀਸ, ਪਰ ਪੁਆਇੰਟ ਅਸੀਸ ਦੇ ਖਾਤੇ, ਧਮਧਾਨ ਸਾਹਿਬ ਦੀ ਟੀਮ ਦੇ ਖਾਤੇ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਅਸੀਸ ਕਹਿੰਦਾ ਵੀ ਜੱਫਾ ਚਾਹੀਦਾ ਨੌਜਵਾਨੋ, ਜੱਫਾ ਚਾਹੀਦਾ, ਜੱਫੇ ਲਾਉਣੇ ਪੈਣੇ ਐ। ਬੁਲਟ ਆ ਗਿਆ ਦੀਪੂ, ਚੱਕ ਮੈਕ ਤੇ ਕਰ ਗੱਲ।
ਬੁਲਟ ਆ ਗਿਆ ਮੇਰੇ ਵੀਰੋ। ਗੱਲਾਂ ਵੱਡੀਆਂ ਨੇ ਖੇਡ ਕਬੱਡੀ ਦੀਆਂ। ਔਰ ਦੂਜੇ ਪਾਸੇ ਵੇਖਦਾ ਧੰਨ ਧੰਨ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਦੀ ਗੱਲ ਹੋਈ ਹੈ, ਰੰਗਰੇਟਾ ਗੁਰੂ ਦਾ ਬੇਟਾ। ਏ ਇੱਥੇ ਇੱਥੇ ਆ ਲੈ ਦੁੱਗ ਤੇ ਦੁੱਗ। ਬੁਲਟ ਧੱਕਾ ਨਹੀਂ ਕਰਨਾ। ਪੁਆਇੰਟ ਜਾਫੀ ਦਾ ਜੀ।
ਪੁਆਇੰਟ ਜਾਫੀ ਦਾ।
ਫਿਰ ਪੰਜ ਸੌ ਵੀ ਪੰਜਾਬੀ ਦਾ।
ਪੰਜ ਸੌ ਵੀ ਜਾਫੀ ਦਾ ਤੇ ਨੰਬਰ ਵੀ ਜਾਫੀ ਦਾ।
ਪੰਜ ਸੌ ਧੰਨਧਾਨ ਸਾਹਿਬ ਵਾਲੇ ਜਾਫੀ ਦੇ ਲਈ ਮਹਾਂਪੁਰਸ਼ਾਂ ਵੱਲੋਂ ਬੜਾ ਪਿਆਰ, ਬੜੀ ਮੁਹੱਬਤ।
ਗੌਰੀ ਜੀ, ਇੱਕ ਮਿੰਟ। ਦੂਜੇ ਸੈਮੀਫਾਈਨਲ ਸੱਤਰ ਕਿਲੋ ਦੀਆਂ ਦੋਨੇ ਟੀਮਾਂ ਸੇਲਬਰਾ ਤੇ ਬਾਪੂ ਘੁੰਮਣ ਸ਼ਾਹ ਕਲੱਬ ਜੀਦਾ, ਇਹ ਤਿਆਰੀ ਰੱਖੋ ਬਾਈ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ। ਪੰਜ ਸੌ ਦੀ ਰੇਡ, ਦੋ ਹਜ਼ਾਰ ਦਾ ਜੱਫਾ।
ਪੰਜ ਸੌ ਦੀ ਰੇਡ ਤੇ ਦੋ ਹਜ਼ਾਰ ਦਾ ਹਾਏ ਹਾਏ ਜੱਫਾ। ਉੱਠੋ ਚੋਬਰਾ ਉੱਠ, ਆਓ ਦੇਖ ਚੋਬਰ ਤੇਰੇ ਪਾਲੇ ਦੀ ਸਰਹੱਦ ਪਾਰ ਕਰ ਗਿਆ ਹੈ, ਪਾਰ ਕਰ ਗਿਆ ਹੈ, ਪਾਰ ਕਰ ਗਿਆ। ਲੈ ਵੀ ਭੀਟਿਆ, ਤੇਰਾ ਵੀ ਧੰਨਵਾਦ ਹੈ। ਸੁਰਜੀਤ, ਤੇਰਾ ਵੀ ਧੰਨਵਾਦ ਹੈ। ਨੌਜਵਾਨੋ, ਤੂੰ ਵੀ ਮਹਾਂਪੁਰਸ਼ਾਂ ਦੀ ਵੱਡੀ ਸੇਵਾ ਕਰਦੇ ਹੋ। ਪਰ ਖੇਡ ਮੈਦਾਨ ਦੇ ਵਿੱਚ ਸਟਿੱਪਣੀ ਦੀ ਪੈਂਦੀ ਹੋਈ ਰੇਡ, ਥੋੜਾ ਜਿਹਾ ਰਸ਼ ਬਲਦੇਵ ਸਿਆਂ, ਥੋੜਾ ਜਿਹਾ ਆਪਾਂ ਪਾਸੇ ਹੋ ਜਾਈਏ, ਥੋੜੇ ਥੋੜੇ ਪਾਸੇ ਹੋ ਜਾਈਏ, ਕਿਉਂਕਿ ਮੈਚ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਮੈਚ ਦੇ ਵਿੱਚ ਸਿਰਾ ਹੋਇਆ ਪਿਆ, ਮੈਚ ਦੇ ਵਿੱਚ ਆਤੀ ਹੋਈ ਪਈ ਹੈ, ਮੈਚ ਦੇ ਵਿੱਚ ਗੱਲ ਟਿਕਾਣੀ। ਲੈ ਵੀ ਇੱਕ ਪਾਸੇ ਸਟਿੱਪਣੀ।
ਬੱਲੇ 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 ਬੱਲੇ।
ਉਹ ਟਾਈਮ ਥੋੜਾ, ਭੱਜਿਆ ਭੱਜਿਆ।
ਆ ਲੈ ਫਿਰ, ਆ ਵੇਖ, ਆ ਵੇਖ, ਆ ਵੇਖ ਆ।
ਆਏ ਹਾਏ।
ਓ ਬਸ ਕਰ, ਬਸ ਕਰ, ਬਸ ਕਰ।
Bye bye, okay bye, tata ਕਹਿੰਦਾ ਓਕੇ ਬਾਏ। ਲੈ ਵੀ ਸ਼ੀਰਾ, ਸਮਝਾ ਮੁੰਡਿਆਂ ਨੂੰ, ਸਮਝਾ ਮੁੰਡਿਆਂ ਨੂੰ, ਸਮਝਾ ਮੁੰਡਿਆਂ ਨੂੰ ਪਿਆਰ ਦੇ ਨਾਲ। ਲੋ ਅਜੇ ਆ ਗਿਆ ਦੀਪੂ, ਕਰ ਗੱਲ।
ਇਹ ਕਹਿੰਦਾ I am very happy happy you are more glad. ਗੱਲਾਂ ਵੱਡੀਆਂ ਨੇ। ਇਸ ਵੇਲੇ ਕਬੱਡੀ ਪੈ ਗਈ ਮੇਰੇ ਵੀਰੋ, ਇੱਕ ਪਾਸੇ ਮੁੰਡਾ ਅਜੇ, ਦੂਜੇ ਪਾਸੇ ਗੁਰਵਿੰਦਰ।
ਹਜ਼ਾਰ ਦਾ ਜੱਫਾ, ਹਜ਼ਾਰ ਦਾ।
ਇੱਕ ਹਜ਼ਾਰ ਦਾ ਜੱਫਾ, ਇੱਕ ਹਜ਼ਾਰ ਦਾ ਜੱਫਾ, ਇੱਕ ਹਜ਼ਾਰ ਦਾ ਗੁਰਵਿੰਦਰ ਦਾ ਜੱਫਾ। ਉਹ ਜੇ ਪੱਕਾ ਹੋ ਗਿਆ ਤੇ ਇੱਕ ਹਜ਼ਾਰ ਤੇ ਨੰਬਰ ਗੁਰਵਿੰਦਰ ਦਾ। ਲੈ ਵੀ ਗੁਰਵਿੰਦਰ, ਚੱਕ ਮਾਇਆ ਦੇ ਗੱਫੇ, ਆਸ਼ੀਰਵਾਦ ਬਾਪੂ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਦੁੱਗ ਦੁੱਗ ਚੱਲ ਪਿਆ ਹੈ। ਗੌਰੀ, ਦੁੱਗ ਦੁੱਗ ਆ ਗਿਆ।
ਆਓ ਦੁੱਗ ਦੁੱਗ ਬੁਲਟ ਆ ਗਿਆ। ਲਓ ਬੁਲਟ ਝੰਡਾ ਵਾਲੇ ਪਿੰਡ ਦਾ। ਲੈ ਵੀ ਗੋਪੀ ਪੱਖੀ, ਥੋੜਾ ਨੇੜੇ ਹੋ ਕੇ ਰਹਿਣਾ, ਥੋੜਾ ਉੱਤੇ ਚੜ ਕੇ। ਪੰਜ ਸੌ ਦੀ ਰੇਡ ਮਹਾਂਪੁਰਸ਼ਾਂ ਵੱਲਿਓ, ਸਾਈਆਂ ਵੱਲਿਓ ਪੰਜ ਸੌ ਦੀ ਰੇਡ, ਬੁਲਟ ਦੀ ਰੇਡ। ਲੋ ਚਾਰ ਜਾਫੀ ਧੰਧਾਨ ਸਾਹਿਬ ਦੀ ਧਰਤੀ ਦੇ ਮੇਰੇ ਵੀਰੋ, ਚਾਰਾਂ ਦੇ ਉੱਪਰ ਬੋਲ ਹੱਤਾਵਾ, ਪਰ ਇਧਰਲੇ ਪਾਸੇ ਲੈ ਵੀ ਬੁਲਟ ਚੱਲ ਪਾਰ ਰੇਡ ਦੋ ਰਹਿਣਾ, ਰੇਡ ਪਾ ਲੋ।
ਹਲੇ।
ਜਲਦੀ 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 ਟਾਈਮ।
ਹਾਲੇ।
ਵਾਹ। ਪਰ ਡਬਲ।
ਸਾਰਾ ਟੱਬਰ ਹੀ।
Very good.
Double, ਆਏ ਹਾਏ।
ਮੇਰਾ ਪੁੱਤ।
ਵਾਹ ਬੁਲਟ, ਅੱਜ ਤਾਂ
ਬੁਲਟ।
ਪੰਜ ਸੌ ਦੀ ਰੇਡ, ਹਜ਼ਾਰ ਦਾ ਜੱਫਾ।
ਪੰਜ ਸੌ ਦੀ ਰੇਡ, ਇੱਕ ਹਜ਼ਾਰ ਦਾ ਜੱਫਾ। ਲੈ ਵੀ ਹਰਜੀਤ, ਕਹਦੇ ਗੁਰਵਿੰਦਰ ਨੂੰ, ਕਹਦੇ ਗੁਰਵਿੰਦਰ ਨੂੰ। ਇੱਕ ਪਾਸੇ ਹਰਜੀਤਾ, ਪੰਜ ਸੌ ਦੀ ਰੇਡ, ਇੱਕ ਹਜ਼ਾਰ ਦਾ ਜੱਫਾ। ਇਹ ਇਹ ਆ, ਇਹ ਆ, ਇਹ ਆ, ਇੱਕ ਹਜ਼ਾਰ, ਇੱਕ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਛੇ, ਸਾਢੇ ਛੇ, ਸੱਤ, ਸਾਢੇ ਸੱਤ, ਅੱਠ, ਪੌਣੇ ਨੌ, ਇੱਕ ਹਜ਼ਾਰ।
ਇਹ ਮੇਰਾ ਝੋਟਾ ਪੁੱਤ ਜੰਡਾਂ ਵਾਲਾ ਕੋਨਾ ਕੋਨਾ ਪੁੱਤ, ਇਹ ਕੋਨਾ ਪੁੱਤ, ਇਹ ਢਿੱਲੋਂ ਦਾ ਸਾਡੂ ਆ।
ਹਾਏ, ਇਹ ਆ ਮੇਰੇ ਵੀਰੋ, ਇਹ ਆ ਬਾਪੂ ਜੀ ਦਾ ਕੋਨਾ ਪੁੱਤ। ਵਾਹ, ਤਕੜਾ ਜੱਫਾ ਇੱਕ ਹਜ਼ਾਰ ਦਾ ਨੌਜਵਾਨ ਨੇ ਲਾਇਆ। ਖੇਡ ਮੈਦਾਨ ਦੇ ਵਿੱਚ ਪੁਆਇੰਟ ਜੰਡਾ ਵਾਲਾ ਵਿੰਜੂਕਾ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ, ਪਾ ਰੇਡ, ਅਗਲੀ ਰੇਡ।
ਉਹ ਜਲਦੀ ਰੇਡ ਪਾਇਆ ਕਰੋ ਬਈ, ਇੰਨਾ ਟਾਈਮ ਮੇਰੇ ਕੋਲ ਹੈ ਨਹੀਂ, ਮੇਰੇ ਕੋਲੇ ਟਾਈਮ ਮਰਨ ਦਾ ਵੀ ਨਹੀਂ, ਖੜਨ ਦਾ ਤਾਂ ਕੀ ਮਰਨ ਦਾ ਟਾਈਮ ਨਹੀਂ।
ਪੰਜਾਹ ਰੁਪਏ,
ਛੇਤੀ ਆਓ, ਨਹੀਂ ਪੁਆਇੰਟ ਦੂਜੇ ਪਾਸੇ ਦੇ ਦੇਣਾ, ਮੈਂ ਖਿਡਾਰੀ ਬੰਦਾ ਮੈਂ।
ਚੱਲ ਵੀ ਰੇਡ ਪਾ ਵੀ ਬੁਲਟ, ਰੇਡ ਪਾ।
ਪੰਜ ਸੌ ਦੀ ਹੋ ਗਈ।
ਪੰਜ ਸੌ ਦੀ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ।
ਲੈ ਵੀ ਗੌਰੀ, ਬੁਲਟ ਦੇ ਲਈ ਐਲਾਨ ਹੈ। ਗਾਂਧੀ ਤੇ ਗੋਰਾ ਕਹਿੰਦੇ ਅਗਲੇ ਸਾਲ ਆਪਾਂ ਬੁਲਟ ਨੂੰ ਜਿਹੜਾ ਮੋਟਰਸਾਈਕਲ ਆਖੂ ਉਹ ਦੇ ਦਿਆਂਗੇ।
ਹਾਏ ਹਾਏ,
ਮੋਟਰਸਾਈਕਲ ਦਾ ਐਲਾਨ ਮੈਂ ਸਮਾਪਤ। ਝੰਡਾ ਵਾਲਾ ਫਾਈਨਲ ਚ,
ਆਓ ਜੀ ਬਾਪੂ ਘੁੰਮਣ ਸ਼ਾਹ ਕਬੱਡੀ ਕਲੱਬ ਜੀਤਾ ਤੇ ਸੇਲਪੁਰਾ, ਇਹ ਟੀਮਾਂ ਫਾਈਨਲ।
ਝੰਡਾ ਵਾਲਾ ਫਾਈਨਲ।